सतनाम श्री वाहे गुरु साहिब जी टोडी ਹਾਰੀ ਹਾਰ ਬਿਸਰਤਾ 사ਵਾ ਕੁਆਰੀ ਤਾਕੋ ਤੁਖਾ ਖਾਵੇ ਆਪਾ ਜਾ ਕੋ ਓਟ ਤੁਹਾਰਾ ਬੰਦਨ ਨਾਲ ਸਰਬੋਜੈਸੇ ਅਰਜਾਰੀ ਨਵਖੰਡਨ ਕੋ ਰਾਜ ਕਮਾਵ ਅੰਤ ਚਲਾ ਕੋ ਕਤੇ ਸਭਲ ਹਾਰੀ ਗਉਣ ਨੇ ਗਾਉ ਗਉਣ ਤੇ ਨਹੀਂ ਗਾਏ ਜਾ ਕੋ ਕਿਰਪਾ ਤਾਰੀ ਸੋ ਸੁਖਿਆ ਤਨ ਉਸ ਜਨਮਾ ਕਿਤੇ ਸਵੰਧਾਰੀ ਵਾਹੇ ਇਹ ਗੁਰਜੀਕਾ ਖਾਲਸਾ ਵਾਹੇ ਗੁਰਜੀਕੀ ਫਤਿਹ ਟੋੜੀ ਮਹੱਲਾ ਪੰਜਵਾਹ ਹਰ ਮਿਸਰਤ ਸਦਾ ਖਵਾਰੀ ਤਾਕੋ ਧੋਖਾ ਕਹਾ ਵਿਆਪੈ ਜਗ ਕੋ ਓਟ ਤੁਹਾਰੀ ਰਹਾਓ ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਗੁਰਸਵਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੰਜ ਮਹਾਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਟੋਡੀ ਰਾਗ ਅੰਦਰ ਹੈ ਜੇ ਤਨ ਤਨ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਂਦੇ ਪਾਵਨ ਪਵਿੱਤਰ ਅੰਗ 711 ਉੱਪਰ ਸੁਭਾਏ ਮਾਨ ਹੈ ਸਤਗੁਰ ਜੀ ਕਿਰਪਾ ਕਰਨ ਕੀ ਪਾਵਨ ਹੁਕਮ ਸਾਡੇ ਿਰ ਦੇ ਵਿੱਚ ਵਸੀ ਸਾਡਾ ਗੁਰੂ ਘਰ ਆ ਜਾ ਗਾਵੇ ਆ ਸੁਣਿਆ ਸਫਲ ਹੋ ਜਾਏ ਬੁੱਲਾ ਚੁੱਕਾਂ ਦੀ ਖਵਾ ਕਰਨੀ ਬਲਾਉ ਫਤ ਜੀ ਵਾਹਿਗੁਰੂ ਜੀ ਕਾ ਖਾਲਸ ਵਾਹਿਗੁਰੂ ਜੀ ਕੀ ਫਤ